ਕਹਿੰਦਾ ਸੀ ਜੀ ਨਿੰਮਾ।
ਨਿੰਮੇ ਨੇ ਕਹਿਣਾ ਸੀ।
ਬਾਹਲੀ ਤੁਹਾਡੇ ਕੋਲੇ ਆਉਂਦਾ ਰਹਿੰਦਾ ਉਹ ਵਾਰ-ਵਾਰ ਜੇ ਪੈਸੇ ਮੰਗਦਾ।
ਪਤਾ ਕਿੰਨੀ ਅੰਗਰੇਜ਼ੀ ਬੋਲਦਾ ਮੇਰਾ ਭਾਈ, ਮੈਨੂੰ ਤਾਂ ਉਹਦੀਆਂ ਗੱਲਾਂ ਦੀ ਸਮਝ ਵੀ ਲੱਗਣੋਂ ਹਟ ਗਈ।
ਅੰਗਰੇਜ਼ੀ ਅੰਗਰੇਜ਼ੀ ਦੇ ਚੱਕਰ 'ਚ ਹੋਰ ਨਾ ਝੁੱਗਾ ਚੌੜ ਕਰਾ ਲਈਏ ਕਿਤੇ, ਰੋਜ਼ ਪੈਸੇ ਲੈ ਜਾਂਦਾ ਮੰਗ ਕੇ।
ਲੈ ਪੈਸੇ ਲੈ ਜਾਂਦਾ, ਪੜ੍ਹਾਈ ਕਰਦਾ, ਕਿਤਾਬਾਂ ਕਤੂਬਾਂ ਖਰੀਦਦਾ ਵਿਚਾਰਾ ਉਹ, ਪਤਾ ਕਿੰਨਾ ਸਿਆਣਾ।
ਪੜ੍ਹਾਈ ਪੜੂਈ ਕੀ ਕਰਦਾ ਹਜੇ? ਰੋਜ਼ ਹੀ ਕਹਿ ਦਿੰਦਾ ਅੱਜ ਪੋਸਟਾਂ ਭਰਤੀਆਂ, ਅੱਜ ਪੋਸਟਾਂ ਭਰਤੀਆਂ, ਹੁਣ ਲੱਗ ਜੂ, ਹੁਣ ਲੱਗ ਜੂ। ਪੈਸੇ ਲਿਜਾਈ ਜਾਂਦਾ, ਲੱਗਦਾ ਤਾਂ ਹੈ ਨਹੀਂਗਾ।
ਬਸ ਬਾਈ, ਓਕੇ ਆ ਬਾਈ।
ਹੂੰ।
ਹੋਰ ਕੋਈ ਨਹੀਂ, ਮੈਨੂੰ ਕੰਮ ਦੱਸ ਦੀ ਜੇ ਕੋਈ ਹੋਇਆ।
ਨਾ ਨਾ, ਤੇਥੋਂ ਤੈਨੂੰ ਕੰਮ ਜਦੋਂ ਤੂੰ ਕੰਮ ਜੋਗਰਾ ਹੋਇਆ ਨਾ, ਤੇਥੋਂ ਕੰਮ ਲਵਾਂਗੇ, ਫਿਰ ਅਸੀਂ ਨਹੀਂ ਕੰਮ ਕਰਨਾ, ਫਿਰ ਬਸ ਆਪੀ ਤੋਂ ਹੀ ਕੰਮ ਕਰਨਾ।
ਠੀਕ ਹੈ, ਨਾ ਨਾ ਕੋਈ ਨਹੀਂ, ਫਿਰ ਮੈਂ ਕੰਮ ਕਰੂੰਗਾ, ਤੁਸੀਂ ਸਾਰਿਆਂ ਨੇ ਬਹਿਣਾ ਹੈ, ਠੀਕ ਆ।
ਹਾਂ, ਫਿਰ ਹੁਣ ਤੈਨੂੰ ਐਸ਼ ਕਰਾਉਣੇ ਆ। ਨਿੰਮੇ ਨੇ ਹੀ ਕਹਿਣਾ ਸੀ,
ਉਹ ਤੁਹਾਡੀ ਜੇਬ ਖਾਲੀ ਕਰੀ ਜਾਂਦਾ ਉਹ। ਮੈਂ ਤਾਂ ਆਪ ਵੀ ਨਹੀਂ ਕੋਈ ਕੱਪੜਾ ਲੀੜਾ ਲੈ ਕੇ ਆਉਂਦੀ ਹੈਗੀ, ਉਹਨੂੰ ਉਹਦੀ ਦੇ ਦਿੰਦੇ ਤੁਸੀਂ ਪੰਜ ਸੌ ਦਾ ਨੋਟ।
ਅੰਦਰੋਂ ਅੰਦਰ ਹੀ ਲੱਗਦੀ ਹੈ ਮੇਰੇ ਭਾਈ ਤੇ ਵੀ ਪੈਸੇ ਦੇਣਾ ਪੈਸੇ ਦੇਣਾ। ਜਿੱਦੇ ਮੇਰਾ ਭਾਈ ਵੱਡਾ ਅਫਸਰ ਬਣਿਆ ਨਾ, ਉਹਦੇ ਕਹੂਗੀ ਵੀ ਹਾਂ ਜੀ ਮੈਨੂੰ ਤਾਂ ਅਕਲ ਨਹੀਂ ਸੀ, ਤੁਸੀਂ ਵਧੀਆ ਕੀਤਾ।
ਉਹ ਬਾਈ ਯਾਰ, ਮੈਂ ਬਾਈ ਨੂੰ ਸਮਝਾਇਆ ਸੀਗਾ, ਬਾਈ ਹੋਰ ਹੈਗੇ ਨੇ ਭੋਲੇ ਵਾਲੇ, ਮੈਂ ਕੀ ਕਰਾਂ, ਸਮਝਿਆ ਨਹੀਂ। ਮੈਂ ਗੱਲ ਤਾਂ ਛੱਡੀ ਛੱਡੀ ਸੀਗੀ, ਹੁਣ ਬਾਈ ਸਮਝਿਆ ਨਹੀਂ, ਮੈਂ ਕੀ ਕਰਾਂ।
ਐਡਾ ਵੀ ਕੋਈ ਇਸ ਉਮਰ 'ਚ ਭੋਲਾ ਨਹੀਂ ਹੁੰਦਾ ਹੁੰਦਾ, ਸਮਝ ਆ ਗਈ ਨਾ? ਹੁਣ ਏਦਾਂ ਕਰਿਓ, ਜਦੋਂ ਮੇਰਾ ਵਿਆਹ ਹੋ ਗਿਆ ਨਾ, ਉਦੋਂ ਹੀ ਆ ਜਿਓ ਗੱਲ ਕਰਨ ਵਾਸਤੇ।
ਚੱਲ ਬਣਨ ਦੀ ਗੱਲ ਫਿਰ ਮੈਂ ਤੈਨੂੰ।
ਨਹੀਂ, ਰਹਿਣ ਦੋ ਬਸ।
ਹੋਰ ਵੀਰੇ ਕੀ ਹਾਲ ਹੈ ਜੀ? ਠੀਕ ਹੋ?
ਹਾਂ, ਹੋ ਗਿਆ ਤਿਆਰ ਪੜ੍ਹਨ ਵਾਸਤੇ?
ਹਾਂ ਬਸ ਬਾਈ ਕਾਲਜ ਚੱਲਿਆ ਸੀ ਯਾਰ।
ਅੱਛਾ, ਸਮਝ ਗਿਆ ਮੈਂ।
ਨਾ ਬਾਈ ਅੱਜ ਗੱਲ ਹੋਰ ਆ, ਅੱਜ ਇੰਨੇ ਕੁ ਪੈਸਿਆਂ ਨਾਲ ਸਰਨਾ ਨਹੀਂ ਹੈਗਾ
ਹੋਰ ਕਿੰਨੇ ਕੁ ਚਾਹੀਦੇ ਨੇ? ਫਿਰ ਵੱਧ ਦੇ ਦੂੰਗਾ।
ਬਾਈ, ਲੱਖ ਕੁ ਰੁਪਈਆ ਚਾਹੀਦਾ ਸੀ ਯਾਰ।
ਲੱਖ ਰੁਪਈਆ?
ਲੱਖ ਰੁਪਈਆ?
ਹਾਂ ਉਹ ਬਾਈ ਮੈਂ ਨਾ ਟੈਸਟ ਦਿੱਤੇ ਹੋਏ ਨੇ ਨਾ ਜਿਹੜੇ, ਉਸ ਤੋਂ ਬਾਅਦ ਆ ਪੈਸੇ ਦੇ ਕੇ ਬਸ ਮੇਰੀ ਨੌਕਰੀ ਪੱਕੀ ਹੈ ਜਮਾ, ਬਸ ਮੈਂ ਨੌਕਰੀ ਲੱਗ ਜਾਣਾ ਹੁਣ।
ਨਿੰਮੇ ਤੂੰ ਗੱਲਾਂ ਬਾਈ ਕੀ ਕਰਦਾ ਹੈ? ਲੱਖ ਰੁਪਈਆ ਕਿੱਥੇ ਬਣਦਾ ਤੈਨੂੰ?
ਨਹੀਂ ਮੇਰੀ ਨੌਕਰੀ ਵੱਟ ਤੇ ਪਈ ਹੈ ਜੀ, ਬਸ ਮੈਂ ਤਾਂ ਲੱਗ ਜਾਊਂਗਾ ਜਮਾ ਵਾ ਲੱਗ ਜਾਊਂਗਾ ਬਸ ਮੈਂ ਤਾਂ।
ਲੱਖ ਤਾਂ ਆਪਣੇ ਕੋਲੇ ਹੈ ਨਹੀਂ, ਲੱਖ ਰੁਪਈਆ ਤਾਂ ਬਾਹਲਾ।
ਨਹੀਂ ਲੱਖ ਤਾਂ ਫਿਰ ਕਰਨਾ ਹੀ ਪਊਗਾ ਵੀਰੇ, ਉਹ ਤਾਂ ਅੱਜ ਹੀ ਕਰਨਾ ਪਊਗਾ, ਨਾਲੇ ਕਰਨਾ ਤਾਂ ਪਊਗਾ ਵੀਰੇ। ਦੇਖ ਵੀਰੇ ਹੁਣ ਯਾਰ ਇੰਨਾ ਮੈਂ ਇੰਨਾ ਪੜ੍ਹ ਲਿਖ ਗਿਆ ਯਾਰ, ਜੇ ਇਸ ਤੋਂ ਬਾਅਦ ਵੀ ਪੈਸੇ ਨਹੀਂ ਇਕੱਠੇ ਹੁੰਦੇ ਫਿਰ ਮੇਰੇ ਪੜ੍ਹਾਈ ਕਰਨ ਦਾ ਕੀ ਫਾਇਦਾ ਯਾਰ।
ਸਾਰੀ ਤਾਂ ਜ਼ਮੀਨ ਬਈ ਆਪਣੀ ਗਹਿਣੇ ਪਈ ਆ, ਤੈਨੂੰ ਲੱਖ ਰੁਪਈਆ ਕਿੱਥੋਂ ਦੇ ਦਈਏ ਅਸੀਂ?
ਨਹੀਂ ਵੀਰੇ ਤਾਂ ਫਿਰ ਦੇਣਾ ਪਊਗਾ,
ਨਿੰਮੇ, ਲੱਖ ਤਾਂ ਠੀਕਰੀਆਂ ਨਹੀਂ ਇਕੱਠੀਆਂ ਹੁੰਦੀਆਂ, ਤੂੰ ਤਾਂ ਹੱਥਾਂ ਦੇ ਸਰੋਂ ਜਮਾਉਣ ਵਾਲੀ ਗੱਲ ਕਰਦਾ। ਇੰਨੇ ਰੁਪਈਏ ਕਿੱਥੋਂ ਲੈ ਕੇ ਆਵਾਂਗੇ?
ਉਹੀ ਤਾਂ ਮੈਂ ਕਹੀ ਜਾਂਦੀ ਆ, ਪਤਾ ਨਹੀਂ ਨੌਕਰੀ ਹਜੇ ਮਿਲੂ, ਪਤਾ ਨਹੀਂ ਨਾ ਮਿਲੂਗੀ।
ਉਹ ਤਾਂ ਬਾਈ ਇਹ ਤਾਂ ਕਰਨੇ ਪੈਣਗੇ ਵੀਰੇ ਯਾਰ।
ਫਿਰ ਤਾਂ ਕਰਨੇ ਪੈਣਗੇ ਪੰਮੀ, ਨੌਕਰੀ ਦਾ ਸਵਾਲ ਆ। ਨਿੰਮਾ ਕਹਿੰਦਾ ਜੇ ਹੁਣ ਨਾ ਮਿਲੀ ਫਿਰ ਮਿਲਣੀ ਨਹੀਂ, ਫਿਰ ਸਾਰੇ ਪੈਸੇ ਲੱਗੀ ਐਵੇਂ ਜਾਣਗੇ।
ਆੜ੍ਹਤੀਏ ਤੋਂ ਪੁੱਛ ਲਓ, ਹੋਰ ਕੀ ਹੈ ਜੀ ਫਿਰ।
ਆੜ੍ਹਤੀ ਤਾਂ ਪਹਿਲੀ ਦੇਣੇ ਨੇ।
ਹੋਰ ਪੁੱਛ ਲਓ ਫਿਰ ਪਿੰਡ ਚੋਂ ਕਿਸੇ ਨੂੰ।
ਬਾਈ ਕਰਕੇ ਮੈਨੂੰ ਦੱਸ ਦਿਓ, ਮੈਂ ਤਾਂ ਮਤਲਬ ਮੈਂ ਜਾਣਾ ਨਾ ਹੁਣ ਵੀ ਮੇਰਾ ਕਾਲਜ ਚ ਮੈਂ ਜਾਣਾ, ਮੈਂ ਨਾ ਤਿਆਰੀ ਕਰੀ ਜਾਂਦਾ, ਮੈਂ ਅੱਗੇ ਹੋਰ ਵੀ ਪੇਪਰ ਦੇਖੀ ਜਾਂਦਾ। ਤੁਸੀਂ ਮੈਨੂੰ ਅੱਜ ਪੈਸੇ ਕਰਕੇ ਦਿਓ ਵੀਰੇ। ਹਾਂ ਠੀਕ ਆ, ਮੈਂ ਜਾ ਹਾਂ ਮੈਂ ਜਾਣਾ ਵੀਰੇ, ਠੀਕ ਆ।
ਹਾਂ ਚੱਲ ਕੋਈ ਨਾ, ਤੂੰ ਕਰ ਤਿਆਰੀ, ਦੇਖਦਾ ਮੈਂ।
ਪੰਮੀ, ਇਹ ਤਾਂ ਕਰਨੇ ਪੈਣਗੇ, ਜੇ ਨਾਲ ਮਿਲੇ ਪੈਸੇ ਫਿਰ ਆਪਣੇ ਪਹਿਲਾਂ ਵਾਲੇ ਲੱਗੇ ਪੈਸੇ ਵੀ ਫਾਲਤੂ ਜਾਣਗੇ।
ਹੋਰ ਕੀ, ਸਹੀ ਗੱਲ ਹੈ।
ਫਿਰ ਨਾਲੇ ਛੋਟਾ ਭਾਈ ਕਹੂਗਾ ਵੀ ਹੁਣ ਮੇਰੇ ਵੇਲੇ ਐਂ ਕਰਨ ਲੱਗ ਗਏ, ਪਹਿਲਾਂ ਨੌਕਰੀ ਨੌਕਰੀ ਕਰੀ ਗਏ ਨੇ।
ਬਾਹਲਾ ਹੀ ਲੱਖ ਰੁਪਈਆ ਜੇ ਦੇ ਦੂਗਾ ਕੋਈ ਫੇਰ ਹੀ ਹੈ। ਅਗਲਾ ਆਖੂ ਪਹਿਲਾਂ ਜ਼ਮੀਨ ਗਹਿਣੇ ਧਰੀ ਬੈਠੇ ਹੋ, ਕੌਣ ਦੇਊਗਾ ਆਪਾਂ ਨੂੰ ਲੱਖ ਰੁਪਈਆ?
ਚੱਲ ਮੈਂ ਗੇਜੇ ਕੇ ਪੁੱਛ ਲੈਣਾ, ਉਹਨਾਂ ਦੇ ਪਏ ਹੁੰਦੇ ਨੇ, ਵਿਆਜ ਮੰਗਦੇ ਨੇ ਥੋੜ੍ਹਾ ਜਿਹਾ, ਦੋ ਰੁਪਈਏ ਵਿਆਜ ਲਾ ਲੈਣਗੇ, ਹੱਲ ਤਾਂ ਕਰਨਾ ਪਊਗਾ।
ਪੁੱਛ ਲਓ ਫਿਰ, ਜੇ ਮਿਲਦੇ ਆ ਦੇ ਦਿਓ ਇਹਨੂੰ।
ਚੱਲ ਕਰਦਾ ਮੈਂ ਕੋਈ ਹੱਲ।
ਚੱਲ ਜੇ ਨੌਕਰੀ ਮਿਲ ਜੇ ਤਾਂ ਆਪਣੇ ਬਾਰੇ ਨਿਆਰੇ ਹੋ ਜਾਣਗੇ। ਤੇਰਾ ਹੁਣ ਔਖ ਸੌਖ ਝੱਲ ਲਓ, ਕੁਛ ਨਹੀਂ ਹੁੰਦਾ।
ਚੱਲ ਕਰਦਾ ਕੋਈ ਹੱਲ।
ਪੁੱਛ ਕੇ ਆਓ।
ਕੁਝ ਸਮੇਂ ਬਾਅਦ।
ਹੋਰ ਬਾਈ?
ਹਾਂ ਨਿੰਮੇ, ਆਹ ਕਰ ਲਿਆਂਦਾ ਤੇਰਾ ਹੱਲ।
ਹੋ ਗਿਆ ਪੈਸਿਆਂ ਦਾ ਹੱਲ?
ਹਾਂ, ਲੈ ਭਰ ਲੈ ਜਿਹੜੇ ਫਾਰਮ ਭਰਨੇ ਨੇ ਤੈਂ।
ਬਸ ਬਾਈ ਠੀਕ, ਬਸ ਬਾਈ ਠੀਕ ਹੈ ਤਾਂ ਓਕੇ ਹੈ, ਕੋਈ ਗੱਲ ਨਹੀਂ।
ਹੂੰ
ਬਸ ਮੈਂ ਜਾ ਕੇ ਆਹ ਕਰਾਉਣਾ ਬਾ, ਫਿਰ ਆਪਾਂ ਮਹੀਨੇ ਦੋ ਮਹੀਨੇ ਨੂੰ ਨੌਕਰੀ ਲੱਗ ਜਾਣਾ ਪੱਕਾ, ਠੀਕ ਆ?
ਬਸ ਹਾਂ।
ਚੱਲ ਠੀਕ ਆ ਬਾਈ, ਹੈ ਠੀਕ ਆ, ਓਕੇ ਠੀਕ ਹੈ।
ਹਾਏ, ਮੈਨੂੰ ਨਾ ਡਰ ਲੱਗੀ ਜਾਂਦਾ ਬਹੁਤ ਜ਼ਿਆਦੇ।
ਉਹ ਡਰਨ ਵਾਲੀ ਕਿਹੜੀ ਗੱਲ ਹੈ, ਕੁਛ ਨਹੀਂ ਹੁੰਦਾ ਬਾਈ।
ਫਿਰ ਵੀ ਇੱਕ ਵਾਰੀ ਤੁਸੀਂ ਗੱਲ ਤਾਂ ਕਰ ਲੈਂਦੇ ਨਾ ਆਪਦੇ ਬਾਈ ਨਾਲ।
ਉਹ ਨਹੀਂ ਨਹੀਂ ਬਾਈ, ਕੁਛ ਨਹੀਂ ਕਹਿੰਦਾ ਬਾਈ, ਕੁਛ ਨਹੀਂ ਕਹਿੰਦਾ,
ਯਾਰ ਤੁਸੀਂ ਧੱਕਾ ਜਿਹਾ ਕਰੀ ਜਾਂਦੇ ਹੋ ਬਸ ਵੀ।
ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਬਾਈ, ਤੁਸੀਂ ਚਿੰਤਾ ਨਾ ਕਰੋ, ਮੈਂ ਹੈਗਾ ਨਾ ਆਪੀ, ਮੈਂ ਆਪੀ ਸਾਂਭ ਲੂੰਗਾ।
ਹਾਂ,
ਅੱਜ
ਤੁਸੀਂ ਹਰ ਵਾਰੀ ਇਦਾਂ ਹੀ ਕਹਿੰਦੇ ਹੁੰਦੇ ਹੋ, ਬਾਅਦ ਵਿੱਚ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਹੁੰਦਾ, ਮੇਰੇ ਵਰਗੀ ਫਸ ਜਾਂਦੀ ਆ ਫਿਰ।
ਉਹ ਨਹੀਂ ਨਹੀਂ ਨਹੀਂ, ਕਿਉਂ ਚਿੰਤਾ ਕਰਦੇ ਹੋ ਤੁਸੀਂ, ਕਿਉਂ ਚਿੰਤਾ ਕਰਦੇ ਹੋ? ਛੱਡੋ ਬਾਈ।
ਆ ਜਾ ਨਿੰਮੇ। ਇਹ ਕੌਣ ਬਈ?
ਇਹ ਬਾਈ ਮੈਂ ਵਿਆਹ ਕਰਾ ਲਿਆ,
ਵਿਆਹ?
ਵੇ ਅਸੀਂ ਤਾਂ ਇੱਥੋਂ ਕੀ ਓਹਲਾ ਰੱਖਿਆ ਸੀ ਨਿੰਮੇ, ਤੂੰ ਸਾਨੂੰ ਤਾਂ ਦੱਸ ਦਿੰਦਾ ਵੀ ਵਿਆਹ ਕਰਾਉਣਾ ਹੈ। ਇੰਨਾ ਤੈਨੂੰ ਪੜ੍ਹਾਇਆ ਲਿਖਾਇਆ,
ਕਰਾਉਣਾ ਤਾਂ ਹੈਗਾ ਸੀ ਭਾਬੀ ਫਿਰ।
ਫਿਰ ਅਸੀਂ ਕਿਹੜਾ ਨਾ ਕਰਦੇ ਸੀ।
ਕਰਾਉਣਾ ਸੀ ਫਿਰ ਅਸੀਂ ਕਿਹੜਾ ਨਾ ਕਰਦੇ ਸੀ।
ਬਾਈ ਬਸ ਯਾਰ, ਬਾਈ ਬਸ ਹੋ ਗਿਆ, ਬਹੁਤ ਹੋ ਗਿਆ ਯਾਰ।
ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ ਵੀ ਇਹਦੇ ਲੱਛਣ ਮੈਨੂੰ ਠੀਕ ਨਹੀਂ ਲੱਗਦੇ, ਰੋਜ਼ ਸੋਥੋਂ ਪੰਜ ਪੰਜ ਸੌ ਰੁਪਈਆ ਕਦੇ ਕਿੰਨਾ ਲੈ ਗਿਆ, ਅੱਜ ਤਾਂ ਇਹਨੇ ਹੱਦ ਹੀ ਪਾਰ ਕਰਤੀ ਆ ਕਿ ਲੱਖ ਰੁਪਈਆ ਚਾਹੀਦਾ ਮੈਨੂੰ, ਪੋਸਟਾਂ ਭਰਨੀਆਂ ਨੇ, ਮੈਨੂੰ ਨੌਕਰੀ ਮਿਲਦੀ ਆ। ਆਹ ਨੌਕਰੀ ਮਿਲੀ ਆ ਇਹਨੂੰ, ਵਿਆਹ ਕਰਾ ਕੇ ਆ ਗਿਆ। ਕੀ ਕਹਿਣਗੇ ਕੁੜੀ ਦੇ ਮਾਂ ਪਿਓ? ਆਪਾਂ ਨੂੰ ਇਹਨੇ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ। ਕਿੰਨਾ ਸੋਚਿਆ ਸੀ ਮਨ 'ਚ ਵੀ ਐਂ ਵਿਆਹ ਕਰਾਂਗੇ ਇਹਦਾ, ਐਵੇਂ ਵਿਆਹ ਕਰਾਂਗੇ।
ਇਹਨੇ ਆਪਣਾ ਕਰਜ਼ਾ ਕੀ ਤਾਰਨਾ ਸੀ, ਆਪਣੇ ਸਿਰ ਤੋਂ ਹੋਰ ਪੈਸੇ ਚੜਾਤੇ।
ਤੁਸੀਂ ਹੀ ਵਾਹਲਾ ਅੱਖਾਂ ਮੀਚ ਕੇ ਯਕੀਨ ਕਰ ਲਿਆ ਤੇ ਮੈਂ ਤਾਂ ਤੁਹਾਨੂੰ ਕਹਿੰਦੀ ਰਹੀ ਵੀ ਨਾ ਯਕੀਨ ਕਰੋ ਤੁਸੀਂ ਇਹ ਤੇ। ਹੁਣ ਕਿਵੇਂ ਮੂੰਹ ਦਿਖਾਵਾਂਗੇ ਲੋਕਾਂ ਨੂੰ? ਅਕੇ ਵੀਰਾ ਮੇਰਾ ਨੌਕਰੀ ਲੱਗੂ, ਨੌਕਰੀ ਲੱਗੂਆ, ਲੱਗ ਗਿਆ ਨੌਕਰੀ। ਕਿੰਨਾ ਕਿਹਾ ਮੈਂ।
ਕੁਝ ਦਿਨ ਬਾਅਦ।
ਦੇਖ ਲਓ ਜੀ, ਕਿੰਨੀਆਂ ਆਸਾਂ ਰੱਖੀਆਂ ਸੀ ਆਪਾਂ ਉਹ ਤੋਂ ਵੀ ਨੌਕਰੀ ਲੱਗੂਗਾ, ਚਾਰ ਪੈਸੇ ਆਇਆ ਕਰਨਗੇ, ਸੁੱਖ ਦਾ ਸਾਹ ਆ ਜਾਊਗਾ, ਹੈਂ ਜ਼ਮੀਨ ਛਡਾ ਲਾਂਗੇ। ਸਾਰੇ ਸੁਪਨੇ ਪੈਰਾਂ 'ਚ ਰੋਲਤੇ ਉਹਨੇ ਤਾਂ। ਘੱਟੋ ਘੱਟ ਦੱਸ ਤਾਂ ਦਿੰਦਾ ਆਪਾਂ ਨੂੰ ਵੀ ਮੈਂ ਵਿਆਹ ਕਰਾਉਣਾ ਹੈਗਾ।
ਹੂੰ ਪਹਿਲਾਂ ਤੜਕੇ ਹੱਥ ਨੇ ਬੁਲਾ ਤਾਂ ਲੈਂਦਾ ਸੀ ਵੀ ਹੋਰ ਬਾਈ ਠੀਕ ਆ, ਚਾਹੇ ਚੱਲ ਪੈਸੇ ਲੈ ਕੇ ਜਾਂਦਾ ਸੀ, ਹੁਣ ਤਾਂ ਬੋਲਣੋਂ ਵੀ ਹਟ ਗਿਆ।
ਹਾਂ, ਜਦੋਂ ਦਾ ਵਿਆਹ ਕਰਾਇਆ ਉਦੋਂ ਦਾ ਬੋਲਦੀ ਨਹੀਂ ਹੈਗਾ, ਨਾ ਕੋਈ ਕੰਮ ਧੰਦਾ ਵੀ ਨਹੀਂ ਵੀ ਚੱਲ ਨਾਲ ਕਰਾ ਦਈਏ।
ਹੂੰ ਕਿੰਨੇ ਦਿਨ ਹੋ ਗਏ ਦੇਖ ਲਾ, ਆਪਦਾ ਅੱਡੀ ਰਹਿਣ ਲੱਗ ਗਏ, ਚੁੱਪ ਕਰਕੇ ਵਗ ਜਾਂਦੇ ਨੇ, ਆ ਜਾਂਦੇ ਨੇ।
ਕਹੀ ਤਾਂ ਗਈ ਆ ਜੀ ਸੋਨੂੰ ਮੈਂ, ਤੁਸੀਂ ਕਿਹੜਾ ਮੇਰੀ ਮੰਨੇ ਹੋਗੇ ਵੀ ਨਾ ਚਮਲਾਓ ਇੰਨਾ ਤੁਸੀਂ।
ਫਿਰ ਫਿਰ ਮੈਂ ਤਾਂ ਬਾਹਰ ਤਾਂ ਨਾ ਉਹਦੇ ਭਾਈ ਤੋਂ ਸਾਰਾ ਕੁਛ, ਇਹ ਤਾਂ ਉਹਦੀ ਮਰਜ਼ੀ ਆ।
ਆਪ ਹੀ ਬੁਲਾ ਲੈਣਾ ਜੀ, ਹੋਰ ਕੀ ਹੈ ਫਿਰ, ਉਹ ਤਾਂ ਨਹੀਂ ਬੁਲਾਉਂਦੇ ਹੈਗੇ।
ਚੱਲ ਹਾਂ, ਉਹ ਛੋਟੇ ਨੇ, ਆਪਾਂ ਵੱਡੇ ਹਾਂ, ਚੱਲ ਆਪਾਂ ਪਹਿਲ ਕਰ ਲੈਂਦੇ ਹਾਂ, ਬੁਲਾ ਲੈਂਦੇ ਹਾਂ ਉਹਨਾਂ ਨੂੰ।
ਬੁਲਾ ਕੇ ਦੇਖ ਲੈਣਾ ਇੱਕ ਵਾਰੀ ਹੋਰ।
ਹੂੰ
ਆਪ ਹੀ ਬੁਲਾ ਲਈ ਹੋਰ ਕੀ ਹੈ।
ਹੂੰ ਨਿੰਮੇ
ਹਾਂਜੀ ਬਾਈ, ਆ ਜਾਓ।
ਆ ਜੀ ਅੰਦਰ।
ਆ ਜਾਓ ਵੀਰੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਾਈ, ਆ ਜਾਓ।
ਹੋਰ ਦੱਸ ਛੋਟੇ ਭਾਈ, ਠੀਕ ਆ?
ਹਾਂਜੀ ਹਾਂਜੀ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਹੋ?
ਵਧੀਆ ਜਮਾਂ। ਮੈਂ ਸੋਚਿਆ ਚੱਲ ਤੁਸੀਂ ਤਾਂ ਨਹੀਂ ਭਾਈ ਸਾਡੇ ਕੋਲੇ ਆਏ, ਅਸੀਂ ਤੁਹਾਡੇ ਕੋਲੇ ਆ ਜਾਂਦੇ ਹਾਂ, ਫਿਰ ਵੀ ਆਖਰਕਾਰ ਵੱਡੇ ਹਾਂ, ਤੁਹਾਨੂੰ ਮਾਫ ਕਰ ਦਿੰਦੇ ਹਾਂ।
ਹਾਂਜੀ ਬਾਈ।
ਕੀਤੀ ਤੁਸੀਂ ਬਹੁਤ ਵੱਡੀ ਗਲਤੀ ਆ, ਸਾਡੇ ਤੋਂ ਇੰਨਾ ਓਹਲਾ ਰੱਖਿਆ, ਅਸੀਂ ਕਿਹੜਾ ਤੁਹਾਨੂੰ ਨਾ ਕਰਦੇ ਸੀ। ਚੱਲ ਕੋਈ ਨਾ, ਪਾਓ ਸਾਰੇ ਤੇ ਮਿੱਟੀ, ਜਿਹੜਾ ਕੁਛ ਹੋ ਗਿਆ ਕਰਿਆ ਉਹਨੂੰ ਖਤਮ ਕਰੋ, ਅੱਗੇ ਸ਼ੁਰੂ ਕਰਦੇ ਹਾਂ।
ਠੀਕ।
ਮੈਂ ਤਾਂ ਹੀ ਕਹਿੰਦੀ ਸੀ ਵੀਰੇ, ਮੈਂ ਕਿਹਾ ਭੈਣ ਨੂੰ ਚੱਲ ਅੱਜ ਮਿੱਠੀਆਂ ਰੋਟੀਆਂ ਰਹਾ ਲੈਣੇ, ਮੈਂ ਕਿਹਾ ਮਹੀਨਾ ਹੋ ਗਿਆ ਤੁਹਾਨੂੰ ਖਾਂਦਿਆਂ ਨੂੰ ਬੈਠ ਕੇ।
ਮੈਨੂੰ ਤਾਂ ਆਉਂਦੀਆਂ ਨਹੀਂ ਮਿੱਠੀਆਂ ਰੋਟੀਆਂ ਬਣਾਉਣੀਆਂ।
ਉਹਨਾਂ ਰੋਟੀਆਂ ਨਹੀਂ ਆਉਂਦੀਆਂ ਭਾਬੀ ਨੂੰ, ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ ਹੈਗੀਆਂ। ਕਈ ਵਾਰ ਜਦੋਂ ਇਹਨੂੰ ਦਾਲ ਸਬਜ਼ੀ ਵੀ ਨਹੀਂ ਪਸੰਦ ਆਉਂਦੀ ਨਾ, ਮੈਨੂੰ ਹੋਟਲ ਤੋਂ ਲੈ ਕੇ ਆਉਣੀ ਪੈਂਦੀ ਆ। ਰੋਟੀਆਂ ਤਾਂ ਇਹਨੂੰ ਆਉਂਦੀਆਂ ਨਹੀਂ ਬਣਾਉਣੀਆਂ।
ਕੋਈ ਨਾ ਬਈ, ਸਿਖਾ ਦੂੰਗੀ ਮੈਂ ਹੌਲੀ ਹੌਲੀ, ਜਦੋਂ ਮੇਰੇ ਨਾਲ ਹੱਥ ਵੰਡਾਉਣ ਲੱਗ ਗਈ ਆਪੇ ਸਿੱਖ ਜੂਗੀ। ਨਾਲੇ ਮੈਨੂੰ ਸੁੱਖ ਹੋ ਜੂਗਾ, ਚੱਲ ਮੈਨੂੰ ਸਾਰੇ ਪਾਸੇ ਭੱਜਣਾ ਪੈਂਦਾ, ਕਦੇ ਮੱਝਾਂ ਕਣੀ ਕਰਦੀ ਆ, ਕਦੇ ਚੁੱਲ੍ਹੇ ਕਣੀ ਹੁੰਨੀ ਆ ਮੈਂ।
ਠੀਕ ਆ ਭਾਬੀ।
ਮੈਂ ਤਾਂ ਹੀ ਕਹਿੰਦੀ ਸੀ, ਮੈਂ ਚੱਲ ਅੱਜ ਬੁੱਧਵਾਰ ਆ, ਮੈਂ ਕਿਹਾ ਚੱਲ ਮਿੱਠੀਆਂ ਰੋਟੀਆਂ ਲਹਾ ਲੈਣੇ ਆਂਗੇ।
ਚੱਲ ਕੋਈ ਨਾ,
ਨਾ, ਮੈਨੂੰ ਨਹੀਂ ਆਉਂਦੀਆਂ, ਤੁਸੀਂ ਆਪੇ ਬਣਾ ਲਿਓ ਭਾਬੀ।
ਚੱਲ ਕੋਈ ਨਾ ਮੰਮੀ, ਹੌਲੀ ਹੌਲੀ ਸਿਖਾ ਦਾਂਗੇ ਫਿਰ ਲਾ ਦਾਂਗੇ।
ਕੋਈ ਨਾ।
ਚੱਲ ਕੋਈ ਨਾ, ਕਰੋ ਤੁਸੀਂ ਆਰਾਮ। ਚੱਲ ਆ ਜਾ ਮੰਮੀ, ਕਰ ਲੈਂਦੇ ਆਰਾਮ ਇਹਨਾਂ ਨੂੰ, ਆਪਾਂ ਕੰਮ ਧੰਦਾ ਕਰ ਲੈਂਦੇ ਹਾਂ ਤੇਰੇ।
ਚੱਲ ਫਿਰ ਮੈਂ ਬਣਾ ਲੈਣੀ ਮਿੱਠੀਆਂ ਰੋਟੀਆਂ, ਗਵਾਂਢ 'ਚ ਤਾਂ ਦੇਣੀਆਂ ਹੀ ਪੈਣਗੀਆਂ, ਅਗਲਾ ਮਹੀਨਾ ਹੋ ਗਿਆ ਵਿਆਹ ਹੋਏ ਨੂੰ।
ਚੱਲ ਹਾਂ ਹੀ ਕਰ ਲੈਂਦੇ ਹਾਂ, ਕਿਸੇ ਨੂੰ ਪਤਾ ਹੀ ਨਹੀਂ। ਆ ਜਾ ਚੱਲ, ਉਸ ਬਾਰੇ
ਹੋਰ ਫਿਰ।
ਠੀਕ ਹੈ ਵੀਰੇ।
ਕੰਮ ਪਿਆ। ਹਾਂ ਕਰ ਲਓ ਤੁਸੀਂ ਕੰਮ।
ਹੁਣ ਦੇਖ ਲਓ ਤੁਸੀਂ, ਰੋਟੀਆਂ ਨੂੰ ਕਹਿ ਗਏ ਆ ਭਾਬੀ ਤੁਹਾਡੇ ਭਾਬੀ, ਮੈਂ ਥੋੜੀ ਕਰੂੰਗੀ ਰੋਟੀਆਂ ਦਾ ਕੰਮ ਹੁਣ। ਇੰਨਾ ਥੋੜੀ ਹੁੰਦਾ ਹੁੰਦਾ। ਪਹਿਲਾਂ ਤੁਸੀਂ ਉੱਥੋਂ ਵਿਆਹ ਕੇ ਲਿਆਂਦਾ ਵੀ ਚੱਲ ਕੋਈ ਨਹੀਂ, ਬਹਿ ਕੇ ਖਾ ਲਿਆ ਕਰਾਂਗੇ ਆਪਾਂ ਦੋਨੇ ਜਣੇ ਰਲ ਕੇ।
ਐਂ ਤਾਂ ਥੋੜਾ ਮੋਟਾ ਤਾਂ ਕਰਨਾ ਹੀ ਪੈਂਦਾ ਕੰਮ।
ਮੈਂ ਮੂੰਹ ਨਹੀਂ ਕਰਦੀ ਗੀ। ਹੁਣ ਤੁਸੀਂ ਦੇਖ ਲਓ, ਹੁਣ ਇੱਥੇ ਜਿਹੜੇ ਵੀ ਜਿਹੜਾ ਵੀ ਭਾਬੀ ਤੁਹਾਡੀ ਕਰਦੀ ਹੈ ਕੰਮ ਸਾਰਾ, ਠੀਕ ਹੈ, ਪਾਥੀਆਂ ਪੱਥਣ ਦਾ, ਉਸੇ ਨਾਲ ਹੀ ਰੋਟੀਆਂ ਲਾ ਕੇ ਦੇ ਦਿੰਦੀ ਹੈ ਮੈਨੂੰ ਦੀਦੀ। ਮੈਂ ਥੋੜੀ ਰੋਟੀਆਂ ਖਾਂਦੀ ਫਿਰਾਂ ਗੰਦੇ ਜਿਹੇ ਹੱਥਾਂ ਨਾਲ। ਹੱਥ ਤਾਂ ਧੋ ਸਕਦੇ ਨਾ ਘੱਟੋ ਘੱਟ।
ਇਹਦੇ ਨਾਲ ਚੰਗਾ ਤਾਂ ਸ਼ਹਿਰ 'ਚ ਹੀ ਰਹਿ ਲਓ, ਲੈ ਲਓ ਕੋਈ ਪਲਾਟ, ਦੇ ਦੇਣਗੇ ਪੈਸੇ, ਇੰਨੇ ਕੁ ਤਾਂ ਹੈਗੇ ਨੇ ਇਹਨਾਂ ਕੋਲੇ।
ਯਾਰ ਇਹ ਤਾਂ ਇੰਨੇ ਪਹਿਲੀ ਵਿਚਾਰੇ ਇੰਨੇ ਔਖੇ ਨੇ ਯਾਰ, ਐਂ ਥੋੜ੍ਹੀ ਹੁੰਦਾ ਸ਼ਹਿਰ।
ਕੋਈ ਨਹੀਂ, ਤੁਸੀਂ ਮੰਗ ਕੇ ਦੇਖੋ, ਜੇ ਨਹੀਂ ਤੁਹਾਡੇ ਤੋਂ ਹਿੰਮਤ ਹੁੰਦੀ ਨਾ ਫਿਰ ਮੈਨੂੰ ਭੇਜ ਦਿਓ, ਮੈਂ ਵਗ ਜੰਨੀ ਆ ਪਿੰਡ ਨੂੰ ਆਪਦੇ ਨੂੰ। ਤੁਹਾਡੇ ਤੋਂ
ਉਹ ਐ ਨਹੀਂ ਹੁੰਦਾ ਹੁੰਦਾ ਯਾਰ, ਐ ਨਹੀਂ ਹੁੰਦਾ ਹੁੰਦਾ, ਮੰਨਿਆ ਕਰ ਤੂੰ ਗੱਲ ਨੂੰ।
ਰਹਿਣ ਦਿਓ, ਤੁਹਾਡੇ ਤੋਂ ਦੋ ਪੈਸੇ ਨਹੀਂ ਮੰਗੇ ਜਾਂਦੇ ਕਿ ਲੈ ਲਓ, ਆਪਾਂ ਸ਼ਹਿਰ 'ਚ ਪਲਾਟ ਲਵਾਂਗੇ, ਵਧੀਆ ਆਪਦੀ ਪਕਾ ਕੇ ਖਾਇਆ ਕਰਾਂਗੇ। ਮੇਰੇ ਤੋਂ ਸਾਰੇ ਟੱਬਰ ਦਾ ਨਹੀਂ ਹੁੰਦਾਗਾ।
ਨਹੀਂ, ਬਾਈ ਨੇ ਮੈਨੂੰ ਜਦੋਂ ਜਦੋਂ ਵੀ ਕਿਹਾ ਪਹਿਲਾਂ ਪੈਸੇ ਕਰਕੇ ਦਿੱਤੇ, ਐ ਨਹੀਂ ਮੰਗਦਾ ਮੈਂ ਹੁਣ, ਐਂ ਹੀ ਮੰਗ ਲਾਂ।
ਚੱਲ ਠੀਕ ਹੈ, ਫਿਰ ਮੈਂ ਹੀ ਪਿੰਡ ਵਗ ਜੰਨੀ ਆ। ਮੇਰੇ ਨਾਲ ਉਦੋਂ ਹੀ ਗੱਲ ਕਰਿਓ ਜਦੋਂ ਤੁਸੀਂ ਸ਼ਹਿਰ ਜਾਣ ਵਾਸਤੇ ਗੱਲ ਕਰਕੇ ਆਓਗੇ, ਜਾਂ ਤਾਂ ਗੱਲ ਕਰ ਲਓ, ਨਹੀਂ ਮੈਂ ਚੱਲੀ ਆ, ਮੇਰੇ ਕੋਲ ਨਾ ਆਈਓ ਉਹਨਾਂ ਟਾਈਮ ਜਿੰਨੇ ਤੱਕ ਤੁਹਾਡੀ ਗੱਲ ਨਹੀਂ ਹੁੰਦੀ ਉਹਨਾਂ ਨਾਲ। ਮੈਨੂੰ ਨਾ ਬੁਲਾਇਓ ਫਿਰ।
ਕੀ ਦੱਸ ਯਾਰ, ਪਹਿਲਾਂ ਵਿਆਹ ਕਰਾਉਣ ਨੂੰ ਕਹਿੰਦੇ ਸੀ, ਹੁਣ ਜਦੋਂ ਕਰਾ ਲਿਆ ਹੁਣ ਆਹ ਹੋਇਆ ਪਿਆ।
ਹਾਏ।
ਚੱਲ ਕਰਦਾ ਬਾਈ ਨਾਲ ਗੱਲ, ਜਿਹੜਾ ਜ਼ਮੀਨ ਪਈ ਆ ਉਹਦਾ ਹਿੱਸਾ ਹੀ ਲੈ ਲੈਂਦੇ ਆ, ਸ਼ਹਿਰ 'ਚ ਪਲਾਟ ਪਲੂਟ ਲੈ ਲਾਂਗੇ, ਦੇਖ ਲਾਂਗੇ, ਨਾਲੇ ਕੋਈ ਕੰਮ ਕਾਰ ਦੀ ਸੈਟਿੰਗ ਕਰ ਲਾਂਗੇ। ਬਾਈ ਨਾਲ ਕਰਕੇ ਦੇਖਦਾ ਗੱਲ ਮੈਂ।
ਪੰਮੀ ਚੱਲ ਆ, ਮੈਂ ਇਕੱਠਾ ਕਰਤਾ, ਤੂੰ ਨਾਲ ਦੀ ਨਾਲ ਚੱਕਦੀ, ਠੀਕ ਹੈ?
ਕੋਈ ਨਾ ਜੀ, ਬਸ ਮੈਂ ਟਾਲ ਦੋ ਤੁਸੀਂ ਆਹ ਸੰਨੀ ਜੀ ਕਰਦਾ
ਹਾਂ, ਉਹ ਵੀ ਕਰ ਦਿੰਦਾ, ਤੂੰ ਇੱਧਰ ਆ ਜਾ। ਹੂੰ।
ਹੋਰ ਬਾਈ?
ਹਾਂ, ਆ ਛੋਟੇ।
ਠੀਕ ਹੈ ਵੀਰੇ, ਵਧੀਆ ਜਮਾਂ, ਠੀਕ ਹੋ?
ਹਾਂ ਬਾਈ।
ਬਸ ਬਾਈ ਇੱਕ ਗੱਲ ਜੀ ਕਰਨੀ ਸੀ ਤੁਹਾਡੇ ਨਾਲ।
ਹਾਂ ਬੋਲ।
ਉਹ ਮੈਂ ਨਾ ਇਹ ਕਹਿੰਦਾ ਸੀ ਵੀ ਹੁਣ ਤੁਹਾਨੂੰ ਪਤਾ ਫਿਰ ਵਿਆਹ ਜਿਹਾ ਹੋ ਗਿਆ ਆਪਣਾ, ਫਿਰ ਔਖਾ ਹੁੰਦਾ ਹੈ ਬਾਈ ਡੇਲੀ, ਕੁਛ ਮੇਰੀ ਨੌਕਰੀ ਲੱਗਣ ਵਾਲੀ ਆ, ਫਿਰ ਮੈਨੂੰ ਸ਼ਹਿਰੋਂ ਨਾ ਰੋਜ਼-ਰੋਜ਼ ਇੱਥੇ ਪਿੰਡ ਆਉਣਾ ਬਾਹਲਾ ਔਖਾ ਲੱਗਦਾ।
ਹੂੰ। ਹਾਂ ਹਾਂ
ਤੇ ਮੈਂ ਸੋਚਦਾ ਸੀ ਵੀ ਜੇ ਮੈਂ ਉੱਥੇ ਕੋਈ ਛੋਟਾ ਮੋਟਾ ਮਕਾਨ ਕਿਰਾਏ 'ਤੇ ਲੈ ਲਾਂ ਤਾਂ ਵੀ ਸੌਖਾ ਹੋ ਜੂਗਾ, ਮੈਨੂੰ ਵੀ ਉੱਥੇ ਰਹਿਣਾ ਸੌਖਾ ਹੋ ਜੂਗਾ।
ਪਤਾ ਤਾਂ ਹੈਗਾ ਆਪਣਾ ਹੱਥ ਕਿੰਨਾ ਤੰਗ ਆ, ਮਸਾਂ ਤਾਣੀ ਸੂਤ ਕੀਤੀ ਆ। ਹੁਣ ਤੂੰ ਕਹਿੰਦਾ ਮੈਂ ਉੱਥੇ ਸ਼ਹਿਰ 'ਚ ਘਰ ਲੈ ਲਾਂ, ਪਤਾ ਕਿੰਨਾ ਔਖਾ ਹੋ ਜਾਊਗਾ, ਕਿੰਨਾ ਖਰਚਾ ਆਉਂਦਾ ਸ਼ਹਿਰ 'ਚ, ਕਿੱਥੇ ਨੇ ਆਪਣੇ ਕੋਲ ਪੈਸੇ?
ਬਾਈ ਫਿਰ ਆਪਣਾ ਜਿਹੜਾ ਕਿੱਲਾ ਪਿਆ ਇੱਕ ਜ਼ਮੀਨ ਵਾਲਾ, ਪਰ ਮੇਰੇ ਹਿੱਸੇ ਦਾ ਵੇਚ ਦਿਓ ਫਿਰ। ਮੇਰੇ ਹਿੱਸੇ ਦਾ ਵੇਚ ਕੇ ਫਿਰ ਮੈਨੂੰ ਤਾਂ ਕੋਈ ਮੈਨੂੰ ਤਾਂ ਕੁਛ ਕਰਨਾ ਹੀ ਪਊਗਾ ਨਾ।
ਵਾਹ ਓਏ ਸ਼ੇਰਾ ਤੇਰੇ।
ਬੜਾ ਨਾ ਬੜਾ ਬਦਲਿਆ ਨਿੰਮੇ ਤੂੰ ਤਾਂ। ਅਸੀਂ ਤਾਂ ਤੇਥੋਂ ਇੰਨੀਆਂ ਆਸਾਂ ਰੱਖੀਆਂ ਸੀਗੀਆਂ ਵੀ ਮੇਰੇ ਦਿਓਰ ਨੂੰ ਨੌਕਰੀ ਮਿਲੂਗੀ, ਸਾਰੇ ਬਾਰੇ ਨਿਆਰੇ ਹੋ ਜਾਣਗੇ ਸਾਡੇ। ਤੂੰ ਤਾਂ ਉਰੇ ਰਹਿਣ ਦੀ ਜਗ੍ਹਾ ਤੇ ਤੂੰ ਤਾਂ ਸਾਡੇ ਕੋਲੋਂ ਦੂਰ ਵੀ ਜਾਣ ਲੱਗ ਗਿਆ।
ਵਾਹ ਓਏ ਤੇਰੇ। ਅਸੀਂ ਤਾਂ ਐਂ ਸੋਚਦੇ ਸੀ ਵੀ ਤੂੰ ਜ਼ਮੀਨ ਛੁਡਾਏਂਗਾ, ਤੂੰ ਤਾਂ ਪਤੰਦਰਾ ਜਿਹੜੀ ਹੈਗੀ ਆ ਉਹ ਵੀ ਗਵਾਉਣ ਤੇ ਲੱਗ ਗਿਆ।
ਬਾਈ ਮੇਰੇ ਤੋਂ ਯਾਰ ਡੇਲੀ ਸ਼ਹਿਰੋਂ ਪਿੰਡ ਨਾ ਬਾਰ-ਬਾਰ ਆਇਆ ਨਹੀਂ ਜਾਂਦਾ ਹੈਗਾ ਨਾ, ਮੇਰੇ ਤੋਂ ਇੱਥੇ ਮਿੱਟੀ 'ਚ ਮਿੱਟੀ ਹੋ ਜਾਵੇ। ਮੈਂ ਤਾਂ ਆਪਦਾ ਦੇਖਣਾ, ਤੁਸੀਂ ਮੈਨੂੰ ਸੋਚ ਕੇ ਦੱਸ ਦਿਓ ਆਪਦਾ।
ਮੈਂ ਜਿਹੜਾ ਅਸੀਂ ਮਿੱਟੀ 'ਚ ਮਿੱਟੀ ਹੋਏ ਆ, ਸਾਰੀ ਉਮਰ ਪਸ਼ੂਆਂ 'ਚ ਕੱਢਤੀ, ਰੇਤੇ 'ਚ ਕੱਢਤੀ ਵੀ ਚੱਲ ਛੋਟਾ ਭਾਈ ਪੜ੍ਹ ਲਿਖ ਕੇ ਕੁਛ ਬਣ ਜੇ। ਹੁਣ ਤੇਰੀ ਬਣਨ ਦੀ ਵਾਰੀ ਆਈ, ਹੁਣ ਤੂੰ ਐਂ ਕਰਨ ਲੱਗ ਗਿਆ। ਹੁਣ।
ਵੀ ਨਿੰਮੇ, ਅਸੀਂ ਤਾਂ ਖਾ ਪਾ ਕੇ ਵੀ ਨਹੀਂ ਦੇਖਿਆ, ਨਾ ਚੱਜ ਦਾ ਖਾਧਾ ਨਾ ਹੰਢਾਇਆ, ਸਾਰਾ ਤੇਰੇ ਤੇ ਲਾਇਆ। ਜਿੱਦੇ ਤੂੰ ਮੰਗਦਾ ਪੈਸੇ, ਅੱਜ ਬਈ ਮੈਨੂੰ ਪੰਜ ਸੌ ਦੇ ਦੇ, ਅੱਜ ਮੈਨੂੰ ਸੌ ਦੇ ਦੇ, ਅੱਜ ਮੈਨੂੰ ਚਾਰ ਸੌ ਦੇ ਦੇ। ਕਿਤੇ ਤੇਰੇ ਬਾਈ ਨੇ ਤੈਨੂੰ ਨਾ ਕੀਤੀ ਸੀਗੀ? ਤੂੰ ਸਾਡਾ ਬੜਾ ਮੁੱਲ ਮੋੜਿਆ।
ਇੰਨਾ ਛੇਤੀ ਤਾਂ ਕੋਈ ਬਦਲਦਾ ਨਹੀਂ ਦੇਖਿਆ ਬਈ, ਜਿੰਨਾ ਛੇਤੀ ਤੂੰ ਬਦਲਿਆ।
ਬਾਈ, ਮੈਂ ਜਿਹੜੀ ਤੁਹਾਨੂੰ ਗੱਲ ਕਹਿਣੀ ਸੀ ਮੈंने ਆਪਦੀ ਕਹਿਤੀ, ਤਾਂ ਤੁਸੀਂ ਹੁਣ ਦੇਖ ਲਿਓ। ਮੇਰਾ ਤੁਸੀਂ ਆਪਦਾ ਕੁਝ ਕਰਨਾ ਨਾ ਕਰਨਾ, ਮੇਰਾ ਹਿੱਸਾ ਵੇਚ ਕੇ ਮੈਨੂੰ ਪੈਸੇ ਦਿਓ ਬਸ। ਮੇਰੇ ਤੋਂ ਮਿੱਟੀ 'ਚ ਮਿੱਟੀ ਨਹੀਂ ਹੋ ਜਾਂਦਾ, ਮੈਂ ਆਪਦਾ ਦੇਖ ਲਿਆ, ਮੈਂ ਤਾਂ ਆਪਦਾ ਹਿਸਾਬ ਲਾ ਲਿਆ।
ਲੈ ਪੰਮੀ, ਉਹਨੇ ਕੀ ਜ਼ਮੀਨ ਛਡਾਉਣੀ ਸੀ? ਉਹ ਤਾਂ ਉਹ 'ਚੋਂ ਵੀ ਹਿੱਸਾ ਲੈਣ ਨੂੰ ਫਿਰਦਾ ਜਿਹੜੀ ਮਾੜੀ ਮੋਟੀ ਰਹੀ ਆ।
ਫਿਰ ਮੇਰੀ ਗੱਲ ਦਾ।